ਜ਼ਰਾ ਦਿਮਾਗ ਤੇ ਜ਼ੋਰ ਪਾਓ ਤੇ ਹੁਣ ਜ਼ਰਾ ਸੋਚ ਕੇ ਵੇਖੋ ਕਿ ਕਦੇ ਬਟਾਲੇ ਵਾਲੇ ਕਹਿੰਦੇ ਹੁੰਦੇ ਸੀ ਕਿ ਬਟਾਲਾ ਸ਼ਹਿਰ ਨਗੀਨਾ, ਮੀਂਹ ਇੱਕ ਦਿਨ ਤੇ ਚਿੱਕੜ ਮਹੀਨਾ। ਬਟਾਲੇ ਦੀ ਕਿਸਮਤ ਪਲਟਦੀ ਹੈ ਤੇ ਬਟਾਲੇ ਨੂੰ MLA ਮਿਲਦਾ ਹੈ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ। ਸਾਲ ਦਰ ਸਾਲ ਬਟਾਲੇ ਦੀ ਨੁਹਾਰ ਬਦਲਣ ਲੱਗੀ। ਕੂੜੇ ਦੀ ਖਤਰਨਾਕ ਸਮੱਸਿਆ ਦੇ ਪੱਕੇ ਹੱਲ ਲਈ MLA ਨੇ ਕਈ ਪ੍ਰੋਗਰਾਮ ਉਲੀਕੇ। ਉਸੇ ਲੜੀ ਤਹਿਤ ਚਮਕਾਰੇ ਮਾਰਦੇ 4 ਨਵੇਂ ਨਕੌਰ ਟਰੈਕਟਰ MLA ਤੇ SDM ਨੇ ਆਪ ਚਲਾ ਕੇ ਚੰਗੀ ਤਰ੍ਹਾਂ ਚੈੱਕ ਕਰਕੇ ਕਾਰਪੋਰੇਸ਼ਨ ਬਟਾਲਾ ਨੂੰ ਸੌਂਪੇ। ਅਣਸੁਖਾਵੀ ਘਟਨਾ ਤੇ ਕਾਬੂ ਪਾਉਣ ਲਈ ਅਤੀ ਆਧੁਨਿਕ ਕਿਸਮ ਦਾ ਫਾਇਰ ਟੈਂਡਰ ਕਾਰਪੋਰੇਸ਼ਨ ਬਟਾਲਾ ਹਵਾਲੇ ਕੀਤਾ। ਸ਼ੈਰੀ ਕਲਸੀ ਨੇ ਕਿਹਾ ਕਿ ਉਹ ਬਟਾਲਾ ਸ਼ਹਿਰ ਦੇ ਵਿਕਾਸ ਦੇ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਨ ਦੇ ਲਈ ਵਚਨਬੱਧ ਨੇ। ਕੂੜੇ ਦੀ ਸਮੱਸਿਆ ਦੇ ਸਥਾਈ ਹੱਲ ਲਈ ਕੂੜਾ ਡੰਪ ਕਰਨ ਲਈ ਜ਼ਮੀਨ ਖਰੀਦ ਕੇ ਸ਼ਹਿਰ ਦਾ ਸਾਰਾ ਕੂੜਾ ਉੱਥੇ ਲਿਜਾਇਆ ਜਾਵੇਗਾ ਤੇ ਕੂੜੇ ਨੂੰ ਅਤੀ ਆਧੁਨਿਕ ਤਰੀਕੇ ਨਾਲ ਰਿਸਾਈਕਲ ਕੀਤਾ ਜਾਵੇਗਾ, ਜਿਸ ਸੰਬੰਧੀ ਯੋਜਨਾ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ। ਬਹੁਤ ਜਲਦ ਬਟਾਲਾ ਸ਼ਹਿਰ ਨੂੰ ਕੂੜਾ ਮੁਕਤ ਸ਼ਹਿਰ ਬਣਾਇਆ ਜਾਵੇਗਾ, ਜਿਸ ਲਈ ਉਹ ਦਿਨ ਰਾਤ ਯਤਨਸ਼ੀਲ ਰਹਿੰਦੇ ਹਨ। ਉਹ ਦਿਨ ਦੂਰ ਨਹੀਂ ਜਦੋਂ ਲਿਸ਼ਕਾਰੇ ਮਾਰਦੇ ਬਟਾਲੇ ਦਾ ਨਾਮ ਹਰ ਪੰਜਾਬੀ ਦੀ ਜ਼ੁਬਾਨ ਤੇ ਹੋਵੇਗਾ।
ਬੜੀ ਖੁਸ਼ੀ ਦੀ ਗੱਲ ਹੈ ਵੀ ਬਟਾਲਾ ਵਾਸੀ ਅਕਸਰ ਬਟਾਲੇ ਹਲਕੇ ਨੂੰ ਪਛੜਿਆ ਏਰੀਆ ਕਿਹਾ ਜਾਂਦਾ ਸੀ, ਕਿਉਂਕਿ ਮੈਂ ਇਹ ਨਹੀਂ ਕਹਿੰਦਾ ਵੀ ਚਲੋ ਜਿਨ੍ਹਾਂ ਜਿਨ੍ਹਾਂ ਦੀ ਜ਼ਿੰਮੇਵਾਰੀ ਲੱਗੀ, ਡਿਊਟੀਆਂ ਲੱਗੀਆਂ, ਲੋਕਾਂ ਨੇ ਤੇ ਵੋਟਾਂ ਪਾਉਣੀਆਂ ਹੁੰਦੀਆਂ, ਲੋਕਾਂ ਦਾ ਫਰਜ਼ ਹੁੰਦਾ, ਪਰ ਅੱਗੋਂ ਅਗਲਿਆਂ ਤੇ ਵੀ ਡਿਪੈਂਡ ਹੁੰਦਾ ਵੀ ਕਿੰਨੀ ਕੁ ਮਿਹਨਤ ਕਰਨੀ ਆ। ਸੋ ਮੈਂ ਅੱਜ ਮਾਣ ਨਾਲ, ਖੁਸ਼ੀ ਨਾਲ ਇਹ ਗੱਲ ਕਹਿ ਸਕਦਾ ਵੀ ਜੋ ਜੋ ਜਿੱਥੇ ਜਿੱਥੇ ਕੋਈ ਕਮੀ ਨਜ਼ਰ ਆ ਰਹੀ ਆ, ਸਰਕਾਰ ਵੱਲੋਂ ਔਰ ਅਫਸਰਾਂ ਵੱਲੋਂ, ਸਾਡਿਆਂ ਵੱਲੋਂ ਕੋਈ ਕਮੀ ਜਿਹੜੀ ਆ ਉਹਨੂੰ ਰਹਿਣ ਨਹੀਂ ਦਿੱਤੀ ਜਾ ਰਹੀ। ਸਟੈਪ ਬਾਏ ਸਟੈਪ ਆਪਾਂ ਜਿਹੜੀਆਂ ਉਹ ਕਮੀਆਂ ਨੂੰ ਪੂਰਾ ਕਰਦੇ ਹੋਏ ਨਜ਼ਰ ਆ ਰਹੇ ਹਾਂ। ਅੱਜ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਵੀ 4 ਨਵੇਂ ਟਰੈਕਟਰ ਜਿਹੜੇ ਆ ਤੁਹਾਡੇ ਸਾਹਮਣੇ, ਜਿਨ੍ਹਾਂ ਨੂੰ ਅੱਜ ਆਪਾਂ ਗਰਾਊਂਡ ਤੇ ਉਤਾਰਾਂਗੇ, ਤਾਂ ਜੋ ਕਿ ਸਾਡੇ ਸ਼ਹਿਰ ਦੇ ਵਿੱਚੋਂ ਜਿਹੜੀ ਕੂੜੇ ਦੀ ਹੋਰ ਸਮੱਸਿਆ ਵਾ ਉਹਨਾਂ ਦਾ ਵੀ ਆਪਾਂ ਹੱਲ ਕਰ ਸਕੀਏ। ਉਸ ਤੋਂ ਬਾਅਦ ਤੁਸੀਂ ਦੇਖਿਆ ਹੋਊਗਾ ਦੀਵਾਲੀ ਵਾਲੇ ਦਿਨ ਜਿਹੜੀਆਂ ਸਾਡੀਆਂ ਫਾਇਰ ਦੀਆਂ ਜਿਹੜੀਆਂ ਗੱਡੀਆਂ ਸੀ, ਮੈਂ ਇੱਕ ਗੱਲ ਤੇ ਮਾਣ ਨਾਲ ਕਹਿ ਸਕਦਾ, ਮੀਡੀਆ ਨਾਲੋਂ ਤੇਜ਼ ਉਹਨਾਂ ਤੋਂ ਪਹੁੰਚਣ ਤੋਂ ਪਹਿਲਾਂ ਹੀ ਅੱਗ ਬੁਝਾਈ ਹੁੰਦੀ ਸੀ। ਇਹ ਗੱਲ ਮੰਨਦੇ ਹੋ ਕਿ ਨਹੀਂ ਮੰਨਦੇ? ਸੋ ਮੈਂ ਆਪਣੀ ਫਾਇਰ ਬ੍ਰਿਗੇਡ ਦੀ ਟੀਮ ਨੂੰ ਉਹਨਾਂ ਦਾ ਧੰਨਵਾਦ ਕਰਦਾ, ਆਪਣੇ ਕਮਿਸ਼ਨਰ ਸਾਹਿਬ ਦਾ ਧੰਨਵਾਦ ਕਰਦਾ, ਕਿਉਂਕਿ ਜਿਹੜਾ ਦਿਨ ਤਿਉਹਾਰ ਹੁੰਦਾ ਇਹਦੇ ਵਿੱਚ ਸ਼ਹਿਰ ਵਾਲੇ ਤੇ ਖੁਸ਼ੀਆਂ 'ਚ ਝੂਮਰੇ ਉੱਠਦੇ ਆ, ਪਰ ਜਿਹੜੀ ਅਫਸਰ ਜਾਂ ਸਾਡੇ ਵਰਗੇ ਸਿਆਸੀ ਬੰਦੇ ਹੁੰਦੇ ਨੇ, ਇਹਨਾਂ ਦੀ ਜਾਨ ਜਿਹੜੀ ਆ ਉਹ ਕੜਕੀ 'ਚ ਫਸੀ ਹੁੰਦੀ ਆ ਵੀ ਪਰਮਾਤਮਾ ਸੁੱਖੀ ਸਾਂਦੀ ਜਿਹੜਾ ਇਹ ਦਿਨ ਕਢਾ ਦੇਵੇ। ਪਰ ਬਟਾਲੇ 'ਚ ਦੋ ਕੁ ਐਸੀਆਂ ਜਿਹੜੀਆਂ ਅੱਗ ਵਾਲੀਆਂ ਘਟਨਾਵਾਂ ਨਜ਼ਰ ਆਈਆਂ ਸੀ, ਇੱਕ ਕੌਸ਼ੱਲਿਆ ਦੇਵੀ ਹਸਪੀਟਲ ਸਾਹਮਣੇ, ਇੱਕ ਝੁੱਗੀਆਂ ਦੇ ਵਿੱਚ। ਸੋ ਸਾਡੀਆਂ ਟੀਮਾਂ 24 ਘੰਟੇ ਤਿਆਰ ਬਰ ਤਿਆਰ ਬੈਠੀਆਂ ਸੀ ਵੀ ਕਿਤੇ ਨਾ ਕਿਤੇ ਕੋਈ ਵੀ ਅਗਰ ਮਿਸ ਹੈਪਨਿੰਗ ਹੁੰਦੀ ਆ ਤੇ ਆਪਾਂ ਸਮੇਂ ਸਿਰ ਪਹਿਲਾਂ ਉਹਨੂੰ ਕਵਰ ਕਰ ਲਈਏ। ਤੇ ਉਹ ਮੈਂ ਧੰਨਵਾਦ ਕਰਦਾ ਸਾਰੀ ਟੀਮ ਦਾ ਜਿਹਨੇ ਬਾਖੂਬੀ ਆਪਣੀ ਡਿਊਟੀ ਨਿਭਾਈ ਹੈ, ਔਰ ਮੈਂ ਸਲੂਟ ਹੈ ਇਹਨਾਂ ਅਫਸਰਾਂ ਨੂੰ ਜਿਹੜੇ ਰਾਤ ਦਿਨ 24 ਘੰਟੇ ਇਹਨਾਂ ਨੇ ਆਪਣੀ ਡਿਊਟੀ ਤੇ ਹਾਜ਼ਰ ਰਹਿ ਕੇ ਆਪਣੇ ਬਟਾਲੇ ਲੋਕਾਂ ਦੀ ਜਿਹੜੀ ਸੇਵਾ ਕੀਤੀ ਹੈ। ਉਹ ਇਹਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਇਹ ਸੀ ਵੀ ਜਦੋਂ ਕਿਤੇ ਬਿਲਡਿੰਗਾਂ ਢਹਿ ਢੇਰੀ ਹੋ ਜਾਂਦੀਆਂ ਸੀ, ਸਾਨੂੰ ਅੰਦਰੋਂ ਬੰਦੇ ਕੱਢਣ ਦੇ ਵਿੱਚ ਦਿੱਕਤ ਆਉਂਦੀ ਸੀ। ਇਹਦੇ ਨਾਲ ਨਾਲ ਇੱਕ ਤੇ ਆਪਾਂ ਉਹ ਵੀ ਕੰਮ ਕਰ ਸਕਦੇ ਹਾਂ, ਔਰ ਨਾਲ ਦੇ ਨਾਲ ਜਿਸ ਤਰ੍ਹਾਂ ਵੀ ਉੱਚੀਆਂ ਬਿਲਡਿੰਗਾਂ ਨੇ, ਜਿਸ ਤਰ੍ਹਾਂ ਕੋਈ ਅੱਗ ਜ਼ਿਆਦਾ ਲੱਗ ਜਾਂਦੀ ਹੈ, ਸਾਨੂੰ ਇਹਨੂੰ ਪ੍ਰੋਪਰਲੀ ਇਹ ਇੱਕ ਨਵੀਂ ਆਧੁਨਿਕ ਢੰਗ ਦੀ ਜਿਹੜੀ ਗੱਡੀ ਆਪਾਂ ਲੈ ਕੇ ਆਏ ਹਾਂ ਵੀ ਆਪਾਂ ਤੇ ਇਹੋ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਵੀ ਕੋਈ ਵੀ ਐਸੀ ਮਿਸ ਹੈਪਨਿੰਗ ਨਾ ਹੋਵੇ, ਪਰ ਜੇ ਇਨ ਕੇਸ ਹੁੰਦੀ ਆ ਤੇ ਅਸੀਂ ਤਿਆਰ ਬਰ ਤਿਆਰ ਰਹੀਏ। ਸੋ ਮੈਂ ਸਾਰੀ ਸਮੁੱਚੀ ਟੀਮ ਦਾ, ਕਮਿਸ਼ਨਰ ਸਾਹਿਬ ਦਾ, ਸਾਰੀ ਟੀਮ ਜਿੰਨੀ ਵੀ ਸਾਡੇ ਅਫਸਰ ਸਾਹਿਬਾਨ, ਸਾਡੇ ਸ਼ਰਮਾ ਸਾਹਿਬ, ਸੋ ਇੱਕ ਪਰਿਵਾਰ, ਇੱਕ ਟੀਮ ਨਾਲ ਹੀ ਕੰਮ ਜਿਹੜਾ ਹਮੇਸ਼ਾ ਸਕਸੈਸਫੁਲ ਹੁੰਦਾ। ਮੈਂ ਰਿਣੀ ਹੈ ਇਹਨਾਂ ਦਾ।